ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਗੱਗੋ ਬੂਹਾ ਵਿਖੇ ਨਰੈਣ homeopathy ਕਲੀਨਿਕ, ਜਿੱਥੇ ਕਿ ਇੱਕ ਵਲਟੋਹਾ ਵਾਲਿਆਂ ਦੀ ਨਵੀਂ ਬ੍ਰਾਂਚ ਖੁੱਲ ਚੁੱਕੀ ਹੈ ਤੇ ਡਾਕਟਰ ਸਾਹਿਬ ਨਾਲ ਅੱਜ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਅਤੇ ਜਾਣਦੇ ਹਾਂ ਕਿ ਇੱਥੇ ਜਿਹੜੀਆਂ ਕਿਸ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਆ। ਆਓ ਤੁਹਾਨੂੰ ਲੈ ਚੱਲਦੇ ਹਾਂ, ਮਿਲਾਉਣੇ ਹਾਂ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ ਦੇ ਡਾਕਟਰ ਸਾਹਿਬ, ਜਿਹੜੀ ਆਪਣਾ ਨਵਾਂ ਕਲੀਨਿਕ ਕਿੱਥੇ ਖੁੱਲਾ ਹੈ?
ਆਪਣਾ ਨਵਾਂ clinic doctor Narain homeopathy clinic ਗੱਗੋ ਬੂਹਾ, ਮੇਨ ਬਾਜ਼ਾਰ ਦੇ ਵਿੱਚ, ਮੇਨ ਹਾਈਵੇ ਤੇ ਝਬਾਲ ਰੋਡ, ਅੱਡਾ ਗੱਗੋ ਬੂਹਾ ਵਿਖੇ ਖੁੱਲਾ ਹੈ।
ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਮਤਲਬ ਦਵਾਈਆਂ ਇੱਥੇ ਆਪਾਂ ਜਿਹੜੀਆਂ ਦਿੰਦੇ ਹਾਂ?
ਇੱਥੇ ਹਰੇਕ ਤਰ੍ਹਾਂ ਦੀ ਹੋਮੋਪੈਥਿਕ ਦਵਾਈ, ਪਸ਼ੂਆਂ ਦੀਆਂ ਦਵਾਈਆਂ, ਜਿਵੇਂ ਮੰਨ ਲਓ ਪਸ਼ੂਆਂ ਨੂੰ ਕਿਸੇ ਨੂੰ ਬੰਨ ਪੈ ਜਾਂਦਾ ਵਾ ਜਾਂ ਕੋਈ ਵੀ ਪ੍ਰੋਬਲਮ ਆ ਜਾਂਦੀ ਪਸ਼ੂਆਂ ਦੇ ਰਿਲੇਟਡ, ਕੋਈ ਵੀ ਪ੍ਰੋਬਲਮ ਆ ਜਾਂਦੀ ਆ ਜਾਂ ਹੋਮੋਪੈਥੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਹਰੇਕ ਤਰ੍ਹਾਂ ਦੀ ਹੋਮੋਪੈਥਿਕ ਦਵਾਈ ਤੇ ਹਰੇਕ ਤਰ੍ਹਾਂ ਦੀ ਪਸ਼ੂਆਂ ਦੀ ਦਵਾਈ, ਹਰੇਕ ਤਰ੍ਹਾਂ ਦੀ ਦਵਾਈ ਇੱਥੇ ਮਿਲਦੀ ਹੈ।
ਉਹ ਜਿਸ ਤਰ੍ਹਾਂ ਅੱਜ ਕੱਲ ਟਾਈਫਾਇਡ ਹੋ ਰਿਹਾ ਹੈ, ਇਹਦੇ ਬਾਰੇ ਵੀ ਕੋਈ ਦਵਾਈ ਹੈਗੀ?
ਆਪਣੇ ਕੋਲ ਟਾਈਫਾਇਡ ਦੀ ਬਹੁਤ ਵਧੀਆ ਦਵਾਈ ਹੈਗੀ, ਤੁਹਾਨੂੰ ਪਹਿਲੇ ਹਫ਼ਤੇ ਦੇ ਵਿੱਚ ਹੀ ਰਿਜ਼ਲਟ ਦੇ ਦੂਗੀ। ਤੇ ਆਪਣੇ ਕੋਲ ਇੱਕ ਹੋਰ ਵੀ ਆ, ਜੇ ਕੋਈ ਦਵਾਈਆਂ ਲੈਣਾ ਚਾਹਵੇ ਤੇ ਆਪਾਂ ਉਹਨੂੰ ਵੀਹ ਤੋਂ ਤੀਹ ਪਰਸੈਂਟ ਆਫਰ ਦੇ ਵਿੱਚ ਦਵਾਈ ਦੇਵਾਂਗੇ, ਡਿਸਕਾਊਂਟ ਕਰਕੇ ਦਵਾਈਆਂ ਦੇਵਾਂਗੇ।
ਤੇ ਕਿੰਨਾ ਟਾਈਮ ਜਿਹੜੀ ਹੈ, ਜਿਸ ਤਰ੍ਹਾਂ ਟਾਈਫਾਇਡ ਦੀ ਕਿਸੇ ਮਰੀਜ਼ ਨੇ ਦਵਾਈ ਖਾਣੀ, ਕਿੰਨਾ ਟਾਈਮ ਉਹ ਖਾਣੀ ਪੈਂਦੀ ਹੈ?
ਭਾਜੀ, ਇਹਦੇ ਵਿੱਚ ਆਪਾਂ ਉਹਨਾਂ ਦੀ ਰਿਪੋਰਟ ਵੇਖ ਕੇ ਦੱਸੀਦਾ ਵਾ ਕਿ ਉਹਨੂੰ ਟਾਈਫਾਇਡ ਹੈ ਕਿੰਨਾ ਵਾ। ਜੇ ਤਾਂ ਪਲੱਸ ਤਿੰਨ ਸੌ ਵੀਹ ਤੱਕ ਜਾਣ ਡਿਆ ਵਾ, ਫੁੱਲ ਟਾਈਫਾਇਡ ਆ ਗਿਆ ਵਾ, ਫਿਰ ਉਹਨੂੰ ਥੋੜਾ ਟਾਈਮ ਵੱਧ ਲੱਗ ਸਕਦਾ ਵਾ। ਨਹੀਂ ਤੇ ਪਹਿਲੇ ਹਫ਼ਤੇ ਦੇ ਵਿੱਚ ਜਾਂ ਪਹਿਲੇ ਮਹੀਨੇ ਦੇ ਵਿੱਚ ਵਿੱਚ ਉਹਨੂੰ ਬਹੁਤ ਜ਼ਿਆਦਾ ਰਿਲੀਫ ਮਿਲ ਜਾਂਦਾ ਵਾ। ਪੇਸ਼ੈਂਟ ਨੂੰ ਮਤਲਬ ਕਿ ਆਹ ਬੋਤਲਾਂ ਲਵਾਉਣ ਡਿਆ ਵਾ, ਦਵਾਈਆਂ ਖਾਣ ਡਿਆ ਵਾ, ਤੇ ਉਸ ਚੀਜ਼ ਤੋਂ ਅੱਕਿਆ ਪਿਆ ਵਾ, ਤੇ ਉਹਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਆਰਾਮ ਪਹਿਲੇ ਹਫ਼ਤੇ ਤੋਂ ਹੀ, ਪਹਿਲੇ ਮਹੀਨੇ ਦੇ ਵਿੱਚ ਹੀ ਸਾਰਾ ਕੁਝ ਸੈੱਟ ਹੋਣ ਲੱਗ ਜਾਊਗਾ।
ਤੇ ਇਹਦੇ ਲੱਛਣ ਜਿਹੜੇ ਟਾਈਫਾਇਡ ਦੇ ਕੀ ਹੈ?
ਉਹਦੇ ਭਾਜੀ ਲੱਛਣ ਸਰੀਰ ਤੋਂ ਥਕਾਵਟ, ਉੱਠਿਆ ਨਾ ਜਾਣਾ, ਕਮਜ਼ੋਰੀ, ਭੁੱਖ ਨਾ ਲੱਗਣਾ, ਸਾਹ ਚੜੀ ਜਾਣਾ, ਇਦਾਂ ਦੀਆਂ ਬੜੀਆਂ, ਜੇ ਸਾਰੇ ਸਰੀਰ 'ਚ ਪੇਨ ਪੇਨਸ ਹੋਈ ਜਾਣੀਆਂ, ਜੋੜ ਪੀੜ ਕਰੀ ਜਾਣੇ, ਵੀਕਨੈਸ ਬਹੁਤ ਜ਼ਿਆਦਾ, ਬੀਪੀ ਘਟ ਜਾਣਾ, ਇਹ ਸਾਰੇ ਸਰ ਜੀ ਇਹਦੇ ਲੱਛਣ ਹੈ।
ਤੇ ਇੱਕ ਮੋਟਾ ਮੋਟਾ ਜਿਹਾ ਤੁਸੀਂ ਦੱਸ ਦਿਓ ਵੀ ਜਿਹੜੀ ਆਪਣੇ ਕਲੀਨਿਕ ਦੇ ਵਿੱਚ ਮੇਨ ਮੇਨ ਜਿਹੜੀਆਂ ਆਮ ਜਿਹੜੀਆਂ ਬਿਮਾਰੀਆਂ, ਉਹਨਾਂ ਦੇ ਇਲਾਜ ਬਾਰੇ ਦੱਸ ਦਿਓ, ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਜਿਨ੍ਹਾਂ ਦਾ ਤੁਰੰਤ ਹੀ ਹੱਲ ਹੈਗਾ homeopathy?
Homeopathy ਦੇ ਵਿੱਚ ਭਾਜੀ ਤੁਰੰਤ ਹੱਲ ਬੜੀਆਂ ਚੀਜ਼ਾਂ ਦਾ ਹੈਗਾ ਵਾ। ਜਿਸ ਤਰ੍ਹਾਂ ਕਿ homeopathy ਬਹੁਤ ਜ਼ਿਆਦਾ ਸਲੋ ਹੀ, ਹੁਣ ਉਹ ਕੰਮ ਨਹੀਂ ਰਹਿ ਗਿਆ। ਹੁਣ homeopathy ਬਹੁਤ ਜ਼ਿਆਦਾ ਫਾਸਟ ਐਕਟਿੰਗ ਆ। ਬਸ ਇੱਕੋ ਗੱਲ ਆ ਕਿ ਤੁਹਾਡੀ ਦਵਾਈ ਸਹੀ ਹੋਣੀ ਚਾਹੀਦੀ ਆ। ਜਿਵੇਂ ਤੁਹਾਡੇ ਨਾਲ ਮੈਂ ਗੱਲ ਕੀਤੀ, ਅਸਥਮਾ ਦਾ ਪੇਸ਼ੈਂਟ ਲੈ ਆਓ, ਪਹਿਲੇ ਹਫ਼ਤੇ ਦੇ ਵਿੱਚ ਰਿਜ਼ਲਟ ਮਿਲ ਜੂਗਾ, ਟਾਈਫਾਇਡ ਦਾ ਮਿਲ ਜੂਗਾ, ਸੈਕਸ ਦੀ ਕਮਜ਼ੋਰੀ ਦਾ ਉਹਦਾ ਮਿਲ ਜੂਗਾ, ਲੇਡੀਜ਼ ਦੀ ਕੋਈ ਪ੍ਰੋਬਲਮ ਉਹਦਾ ਵੀ ਰਿਜ਼ਲਟ ਮਿਲ ਜੂਗਾ।
ਜਿਸ ਤਰ੍ਹਾਂ ਇੱਕ ਮਾਹਵਾਰੀ ਦੀ ਪ੍ਰੋਬਲਮ ਹੁੰਦੀ ਆ ਜ਼ਿਆਦਾ ਕਰਕੇ।
ਹਾਂ, ਮਾਹਵਾਰੀ ਦੇ ਵਿੱਚ ਭਾਜੀ ਬਹੁਤ ਵਧੀਆ ਹੱਲ ਹੈਗੇ ਆ। ਮਸਲਾ ਇਹ ਆ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਕਾਰਨ ਕੀ ਆ। ਜਿਵੇਂ ਉਹਨਾਂ ਦਾ ਅਲਟਰਾਸਾਊਂਡ ਕਰਾ ਲਈਦਾ ਵਾ ਜਾਂ ਕੋਈ ਹਾਰਮੋਨ ਦੀ ਪ੍ਰੋਬਲਮ ਹੋਵੇ, ਉਹਦਾ ਮਸਲਾ ਹੱਲ ਕਰ ਲਈਦਾ ਵਾ।
ਮਤਲਬ ਮੇਨ ਗੱਲ ਆ ਵੀ ਉਹਦੇ ਆਪਾਂ ਨੂੰ ਵੇਖਣਾ ਪਊਗਾ, ਟੈਸਟ ਕਰਾ ਕੇ ਡਾਇਗਨੋਸ ਕਰੀਦਾ ਵਾ ਵੀ ਪ੍ਰੋਬਲਮ ਕੀ ਆ, ਫਿਰ ਉਹਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਹੱਲ ਹੈਗਾ। ਬਾਕੀ ਆਪਣੇ ਕੋਲ homeopathy ਦੇ ਵਿੱਚ ਇਦਾਂ ਦੀਆਂ ਦਵਾਈਆਂ ਬਹੁਤ ਹੈਗੀਆਂ ਜਿਹੜੀਆਂ ਮਹਾਂਮਾਰੀ ਨੂੰ ਬਹੁਤ ਜਲਦੀ ਠੀਕ ਕਰ ਦਿੰਦੀਆਂ ਵਾ। ਤੇ ਆਪਣੇ ਕੋਲ ਮੇਨ ਇਸ ਚੀਜ਼ ਦਾ ਬੜਾ ਵਧੀਆ ਇਲਾਜ ਹੈਗਾ, ਜਿਨ੍ਹਾਂ ਨੂੰ ਭੈਣਾਂ ਨੂੰ ਪ੍ਰੈਗਨੈਂਸੀ ਕਨਸੀਵ ਕਰਨ ਦੇ ਵਿੱਚ ਹੀ ਪ੍ਰੋਬਲਮ ਆ ਰਹੀ ਆ, ਮਤਲਬ ਉਹ ਚੀਜ਼ ਦਾ ਬੜਾ ਵਧੀਆ ਮ- ਆਪਣੇ ਕੋਲ ਹੱਲ ਹੈਗਾ ਵਾ। ਆਪਾਂ ਟੈਸਟ ਕਰਾ ਕੇ ਉਹ ਚੀਜ਼ ਦਾ ਬਹੁਤ ਪੇਸ਼ੈਂਟ ਸੈਟੀਸਫਾਈ ਕੀਤੇ ਹੋਏ ਆ ਤੇ ਬਹੁਤ ਸੋਹਣਾ ਰਿਜ਼ਲਟ ਆ। ਤੇ ਜਿੰਨਾ ਵੀ ਭੈਣਾਂ ਨੂੰ ਇਹ ਪ੍ਰੋਬਲਮ ਆ ਰਹੀ ਆ, ਉਹ ਸਾਡੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਨ।
ਸੰਪਰਕ ਨੰਬਰ ਤੁਹਾਡਾ ਵੀ?
ਅਠਾਨਵੇਂ ਇੱਕ ਇਕਤਾਲੀ ਸੱਠ ਛੇ ਅਠਾਈ।
ਸੋ ਡਾਕਟਰ ਸਾਹਿਬ ਸੀ ਸਾਡੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ, ਉਹਨਾਂ ਦਾ homeopathy ਦੇ ਵਿੱਚ ਹੱਲ ਹੈਗਾ। ਅਗਰ ਤੁਹਾਨੂੰ ਵੀ ਕੋਈ ਮੁਸ਼ਕਲ ਆਉਂਦੀ ਆ ਇਸ ਸੰਬੰਧੀ, ਤੇ ਤੁਸੀਂ ਡਾਕਟਰ ਸਾਹਿਬ ਨਾਲ ਜਿਹੜਾ ਉਹ ਸੰਪਰਕ ਕਰਕੇ ਤੇ ਇਸ ਮੁਸ਼ਕਲ ਤੋਂ ਛੁਟਕਾਰਾ ਪਾ ਸਕਦੇ ਹੋ। ਬਸ ਜੀ।